ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਨਵੀਂ ਕਹਾਣੀ ਦੇ ਨਾਲ ਜੁੜਿਆ ਜੀ ਮੈਂ ਗੁਰਿੰਦਰ, ਤੇ ਅੱਜ ਦੀ ਜਿਹੜੀ ਇਹ ਕ੍ਰਾਈਮ ਸਟੋਰੀ ਸੰਬੰਧ ਰੱਖਦੀ ਆ ਜ਼ਿਲ੍ਹਾ ਲੁਧਿਆਣਾ ਦੇ ਨਾਲ। ਲੁਧਿਆਣੇ ਦੇ ਵਿੱਚ ਜਗਰਾਉਂ ਏਰੀਆ ਪੈਂਦਾ ਤੇ ਜਗਰਾਉਂ ਦੇ ਵਿੱਚ ਇੱਕ ਪਿੰਡ ਪੈਂਦਾ ਰਸੂਲਪੁਰ, ਜਿੱਥੇ 2023 ਦੇ ਵਿੱਚ ਇਹ ਘਟਨਾ ਵਾਪਰੀ। ਇਹ ਕਹਾਣੀ ਆ ਜੀ ਜਸਪਿੰਦਰ ਕੌਰ ਦੀ, ਜਿਹੜੀ ਰਸੂਲਪੁਰ ਪਿੰਡ ਦੀ ਰਹਿਣ ਵਾਲੀ ਆ। ਇੱਕ ਪਰਮਪ੍ਰੀਤ ਸਿੰਘ ਨਾਮ ਦਾ ਮੁੰਡਾ ਜਿਹੜਾ ਨਾਲ ਦੇ ਪਿੰਡ ਰਹਿੰਦਾ ਸੀ, ਇਹ ਇੱਕ ਦੂਜੇ ਦੇ ਨਾਲ ਪਿਆਰ ਕਰਦੇ ਸੀ। ਮਤਲਬ ਜਸਪਿੰਦਰ ਕੌਰ ਤੇ ਪਰਮਪ੍ਰੀਤ ਸਿੰਘ ਇੱਕ ਦੂਜੇ ਦੇ ਨਾਲ ਪਿਆਰ ਕਰਦੇ ਸੀਗੇ। ਇਹ ਦੂਰ ਦੀ ਰਿਸ਼ਤੇਦਾਰੀ ਚੋਂ ਸੀਗੇ। ਜਿਹੜਾ ਪਰਮਪ੍ਰੀਤ ਆ, ਅਕਸਰ ਜਸਪਿੰਦਰ ਹੋਰਾਂ ਦੇ ਘਰ ਵਿੱਚ ਆਉਂਦਾ ਜਾਂਦਾ ਸੀ, ਘਰ 'ਚ ਆਉਣਾ ਜਾਣਾ ਸੀ। ਇਹਨਾਂ ਦਾ ਰਿਸ਼ਤਾ ਵਾ ਜਿਹੜਾ ਉਹ ਡੂੰਘਾ ਹੁੰਦਾ ਗਿਆ। ਫਿਰ ਇਹ ਹੌਲੀ ਹੌਲੀ ਬਾਹਰ ਵੀ ਮਿਲਣ ਲੱਗ ਗਏ। ਜਿੱਦਾਂ ਜਿੱਦਾਂ ਸਮਾਂ ਬੀਤ ਰਿਹਾ ਸੀ, ਇਹਨਾਂ ਦਾ ਪਿਆਰ ਵੱਧ ਰਿਹਾ ਸੀਗਾ ਤੇ ਹੁਣ ਇਹ ਬਾਹਰ ਵੀ ਡੇਟ ਕਰਨ ਦੇ ਲਈ ਅਕਸਰ ਮਿਲਦੇ ਰਹਿੰਦੇ ਸੀ। ਇੰਨਾ ਕੁ ਪਿਆਰ ਦੋਨਾਂ ਦਾ ਵੱਧ ਜਾਂਦਾ ਵਾ ਕਿ ਦੋਨਾਂ ਦੇ ਵਿੱਚ ਸਰੀਰਕ ਸੰਬੰਧ ਬਣ ਜਾਂਦੇ ਨੇ। ਜਦੋਂ ਸਰੀਰਕ ਸੰਬੰਧ ਬਣਦੇ ਨੇ ਤਾਂ ਜਸਪਿੰਦਰ ਇਹਨੂੰ ਜ਼ੋਰ ਪਾਉਂਦੀ ਆ ਪਰਮਪ੍ਰੀਤ ਨੂੰ ਕਿ ਇਹ ਉਹਦੇ ਨਾਲ ਵਿਆਹ ਕਰਾਵੇ। ਇਸ ਤੋਂ ਬਾਅਦ ਜੀ ਇਹਦੇ ਘਰ ਤੱਕ ਵੀ ਗੱਲ ਪਹੁੰਚ ਜਾਂਦੀ ਆ ਜਸਪਿੰਦਰ ਦੇ ਕਿ ਇਹਦੇ ਜਿਹੜੇ ਪਰਮਪ੍ਰੀਤ ਦੇ ਨਾਲ ਨਜਾਇਜ਼ ਸੰਬੰਧ ਨੇ, ਤੇ ਪੂਰਾ ਵਿਰੋਧ ਜਿਹੜਾ ਕੀਤਾ ਜਾਂਦਾ। ਉਧਰੋਂ ਜਦੋਂ ਪਰਮਪ੍ਰੀਤ ਵੀ ਆਪਣੇ ਘਰ ਵਿਆਹ ਦੀ ਗੱਲ ਕਰਦਾ ਵਾ ਤਾਂ ਉਹ ਵੀ ਬਿਲਕੁਲ ਇਸ ਵਿਆਹ ਦੇ ਲਈ ਰਾਜੀ ਨਹੀਂ ਹੁੰਦੇ, ਕਿਉਂਕਿ ਉਹਨਾਂ ਦੀ ਦੂਰ ਦੀ ਕੋਈ ਇੱਕ ਰਿਸ਼ਤੇਦਾਰੀ ਸੀਗੀ। ਘਰ ਦੇ ਬਹੁਤ ਬੰਦਿਸ਼ਾਂ ਲਾ ਦਿੰਦੇ ਨੇ ਜੀ ਜਸਪਿੰਦਰ ਕੌਰ ਦੇ ਉੱਤੇ, ਤੇ ਕੋਈ ਵੀ ਜਿੱਦਾਂ ਇਹਨਾਂ ਨੂੰ ਮਿਲਣ ਤੋਂ ਰੋਕਿਆ ਜਾਂਦਾ ਵਾ। ਸਾਰਾ ਕੁਝ ਜਿਹੜਾ ਜਿੱਦਾਂ ਪਹਿਲਾਂ ਚੱਲ ਰਿਹਾ ਸੀ, ਹੁਣ ਉੱਦਾਂ ਨਹੀਂ ਚੱਲ ਰਿਹਾ ਸੀ। ਪਰ ਜਸਪਿੰਦਰ ਨੂੰ ਇਹ ਲੱਗਦਾ ਸੀ ਕਿ ਉਹ ਪਰਮਪ੍ਰੀਤ ਤੋਂ ਬਿਨਾਂ ਨਹੀਂ ਰਹਿ ਸਕਦੀ। ਫਿਰ ਇਹ ਦੋਨੋਂ ਜਣੇ ਮਿਲ ਕੇ ਇੱਕ ਪਲਾਨ ਬਣਾਉਂਦੇ ਨੇ। ਜਦੋਂ ਉਹ ਕਹਿੰਦੀ ਆ ਜਸਪਿੰਦਰ ਕਿ ਮੇਰੇ ਘਰ ਦੇ ਮੇਰਾ ਕਿਤੇ ਹੋਰ ਵਿਆਹ ਕਰਨ ਨੂੰ ਫਿਰਦੇ ਨੇ, ਮੇਰੇ ਲਈ ਰਿਸ਼ਤੇ ਦੇਖ ਰਹੇ ਨੇ, ਤਾਂ ਇਹ ਦੋਨੋਂ ਜਣੇ ਪਲਾਨ ਬਣਾਉਂਦੇ ਨੇ ਕਿ ਘਰੋਂ ਭੱਜ ਜਾਂਦੇ ਨੇ। ਪਰਮਪ੍ਰੀਤ ਜਸਪਿੰਦਰ ਨੂੰ ਕਹਿੰਦਾ ਕਿ ਮੈਂ ਆਹ ਫਲਾਣੀ ਡੇਟ ਨੂੰ, ਡੇਟ ਜਿਹੜੀ ਸੀਗੀ ਜੀ 24 ਨਵੰਬਰ 2023 ਦੀ ਇਹ ਤਰੀਕ ਸੀਗੀ, ਤੇ ਉਦੋਂ ਇਹਨਾਂ ਨੇ ਡਿਸਾਈਡ ਕੀਤਾ ਕਿ ਇਹ ਘਰੋਂ ਭੱਜ ਜਾਣਗੇ। ਪਰਮਪ੍ਰੀਤ ਕਹੇ ਅਨੁਸਾਰ ਇਹਨੂੰ ਫੋਨ ਕਰਦਾ ਵਾ ਉਸ ਡੇਟ ਨੂੰ ਤੇ ਬਾਹਰ ਆਉਣ ਦੇ ਲਈ ਕਹਿੰਦਾ ਵਾ। ਹੁਣ ਇਹਨਾਂ ਦੋਨਾਂ ਨੇ ਪਲਾਨ ਤੈਅ ਕੀਤਾ ਸੀ ਵੀ ਭੱਜ ਕੇ ਵਿਆਹ ਕਰਾਉਣਗੇ, ਤੇ ਉਹਨੂੰ ਚਾਅ ਬੜੇ ਸੀਗੇ ਜਸਪਿੰਦਰ ਕੌਰ ਨੂੰ, ਆਪਣੇ ਚਾਅ ਜਿਹੜੇ ਪੂਰੇ ਕਰਨਾ ਚਾਹੁੰਦੀ ਸੀ, ਤੇ ਆਪਣੇ ਨਾਲ 12 ਤੋਲੇ ਸੋਨਾ ਘਰੋਂ ਚੱਕਦੀ ਆ ਜਿਹੜਾ, ਤੇ 20,000 ਨਕਦ ਜਿਹੜਾ ਕੈਸ਼ ਉਹਨਾਂ ਨੂੰ ਲੋੜ ਪੈਣੀ ਸੀ, ਉਹ ਘਰੋਂ ਲੈ ਕੇ ਬਾਹਰ ਨਿਕਲ ਜਾਂਦੀ ਆ ਤੇ ਪਰਮਪ੍ਰੀਤ ਦੇ ਨਾਲ ਉਹ ਭੱਜਣ ਦੀ ਤਿਆਰੀ ਕਰਦੀ ਹੁੰਦੀ ਆ। ਪਰਮਪ੍ਰੀਤ ਬਾਹਰ ਪਿੰਡ ਦੀ ਫਿਰਨੀ ਦੇ ਉੱਤੇ ਉਹਦਾ ਇੰਤਜ਼ਾਰ ਕਰ ਰਿਹਾ ਸੀਗਾ ਜੀ ਜਸਪਿੰਦਰ ਕੌਰ ਦਾ, ਤੇ ਉਹ ਗੱਡੀ ਦੇ ਵਿੱਚ ਬੈਠਾ ਸੀ। ਉਹਦੇ ਨਾਲ ਉਹਦਾ ਇੱਕ ਦੋਸਤ ਜਿਹਦਾ ਨਾਮ ਏਕਮਪ੍ਰੀਤ ਸਿੰਘ ਸੀ, ਉਹ ਵੀ ਮੌਜੂਦ ਸੀ। ਉਹ ਪਿਛਲੀ ਸੀਟ ਦੇ ਉੱਤੇ ਬੈਠਾ ਸੀ।
ਜਸਪਿੰਦਰ ਬੜੇ ਚਾਵਾਂ ਦੇ ਨਾਲ ਘਰੋਂ ਭੱਜ ਕੇ ਆਪਣੇ ਮਾਂ-ਬਾਪ ਨੂੰ ਧੋਖਾ ਦੇ ਕੇ ਉਹਦੇ ਨਾਲ ਜਦੋਂ ਜਾਣ ਲੱਗਦੀ ਆ, ਗੱਡੀ ਦੇ ਵਿੱਚ ਬੈਠਦੀ ਆ, ਗੱਡੀ ਦੇ ਵਿੱਚ ਬੈਠਣ ਤੋਂ ਬਾਅਦ ਟਾਕੀ ਬੰਦ ਕਰਦੀ ਆ। ਹਲੇ ਕੁਝ ਕਹਿਣ ਹੀ ਲੱਗੀ ਸੀ ਉਹ ਪਰਮਪ੍ਰੀਤ ਨੂੰ ਕਿ ਪਿੱਛੇ ਬੈਠਾ ਉਹਦਾ ਦੋਸਤ ਜਿਹੜਾ ਏਕਮ ਸੀਗਾ, ਉਹਦੀ ਹੀ ਚੁੰਨੀ ਦੇ ਨਾਲ ਉਹਦਾ ਗਲਾ ਘੁੱਟ ਦਿੰਦਾ। ਇੰਨੀ ਜ਼ੋਰ ਦੀ ਗਲਾ ਘੁੱਟਿਆ ਜਾਂਦਾ ਕਿ ਮੌਕੇ ਤੇ ਜਸਪਿੰਦਰ ਕੌਰ ਦੀ ਮੌਤ ਹੋ ਜਾਂਦੀ ਆ। ਉਹਨੇ ਬਿਲਕੁਲ ਵੀ ਨਹੀਂ ਸੋਚਿਆ ਹੋਊਗਾ ਕਿ ਉਹਦੇ ਨਾਲ ਅੱਗੇ ਕੀ ਹੋਣ ਵਾਲਾ ਵਾ। ਮਾਂ-ਬਾਪ ਨੂੰ ਇੱਕ ਆਸ਼ਿਕ ਪਿੱਛੇ ਧੋਖਾ ਦੇ ਕੇ ਉਹ ਆ ਰਹੀ ਸੀ ਤੇ ਉਹ ਆਸ਼ਿਕ ਉਹਦੇ ਨਾਲ ਕੀ ਕਰਨ ਵਾਲਾ, ਉਹਨੂੰ ਬਿਲਕੁਲ ਵੀ ਭਨਕ ਨਹੀਂ ਸੀ ਤੇ ਆਪਣੀ ਜਾਨ ਤੋਂ ਹੱਥ ਧੋ ਬੈਠੀ ਜਸਪਿੰਦਰ ਕੌਰ। ਇਸ ਤੋਂ ਬਾਅਦ ਜੀ ਜਿਹੜਾ ਅਬੋਹਰ ਦੀ ਨਹਿਰ ਦੇ ਵਿੱਚ ਜਾ ਕੇ ਇਹਨੂੰ ਸੁੱਟਿਆ ਜਾਂਦਾ। ਬਾਅਦ ਦੇ ਵਿੱਚ ਉਹਨਾਂ ਨੂੰ ਇਹ ਫੀਲ ਹੁੰਦਾ, ਲਾਸ਼ ਜਦੋਂ ਜਸਪਿੰਦਰ ਕੌਰ ਦੀ ਇਹ ਦੋਨੋਂ ਜਣੇ ਸੁੱਟ ਦਿੰਦੇ ਨੇ, ਇਹਨਾਂ ਨੂੰ ਫੀਲ ਹੁੰਦਾ ਕਿ ਨਹਿਰ ਦੇ ਵਿੱਚ ਪਾਣੀ ਘੱਟ ਆ, ਇੱਥੇ ਅਸੀਂ ਫੜੇ ਜਾਵਾਂਗੇ। ਉੱਥੇ ਭਾਵੇਂ ਸੁੰਨਸਾਨ ਇਲਾਕਾ ਸੀਗਾ, ਪਰ ਇਹਨਾਂ ਨੂੰ ਲੱਗਦਾ ਕਿ ਲਾਸ਼ ਅੱਗੇ ਨਹੀਂ ਜਾਊਗੀ, ਪੁਲਿਸ ਦੇ ਹੱਥ ਜਲਦੀ ਲੱਗ ਜੂਗੀ ਤੇ ਸਾਡੇ ਤੱਕ ਗੱਲ ਪਹੁੰਚ ਜੂਗੀ, ਮਤਲਬ ਪੁਲਿਸ ਸਾਡੇ ਤੱਕ ਪਹੁੰਚ ਜੂਗੀ। ਇਹ ਕੀ ਕਰਦੇ ਨੇ, ਅਗਲੇ ਦਿਨ ਦੋਨੋਂ ਦੋਸਤ ਫੇਰ ਉੱਥੇ ਜਾਂਦੇ ਨੇ, ਪਰਮਪ੍ਰੀਤ ਤੇ ਏਕਮ। ਲਾਸ਼ ਉੱਥੇ ਹੀ ਪਈ ਸੀਗੀ ਤੇ ਇਹਨਾਂ ਨੇ ਕੀ ਕੀਤਾ, ਲਾਸ਼ ਨੂੰ ਬਾਹਰ ਕੱਢਿਆ, ਆਪਣੀ ਗੱਡੀ ਦੀ ਡਿੱਗੀ ਦੇ ਵਿੱਚ ਰੱਖਿਆ ਤੇ ਸੁਧਾਰ ਇੱਕ ਫਾਰਮ ਹਾਊਸ ਆ ਜਿਹੜਾ ਇਹਨਾਂ ਦਾ ਸੀਗਾ ਪਰਮਪ੍ਰੀਤ ਹੋਰਾਂ ਦਾ, ਉੱਥੇ ਲੈ ਜਾਂਦੇ। ਉਸ ਲਾਸ਼ ਨੂੰ ਉੱਥੇ ਲੈ ਜਾਂਦੇ ਆ। ਉੱਥੇ ਦੋ ਬੰਦੇ ਹੋਰ ਮੌਜੂਦ ਸੀਗੇ, ਜਿਹੜਾ ਭਵਨਪ੍ਰੀਤ ਪਰਮਪ੍ਰੀਤ ਦਾ ਭਰਾ ਸੀਗਾ ਤੇ ਇੱਕ ਹਰਮਨ ਨਾਮ ਦਾ ਮੁੰਡਾ ਉੱਥੇ ਹੋਰ ਮੌਜੂਦ ਸੀ। ਇਹ ਚਾਰ ਜਣੇ ਫਾਰਮ ਹਾਊਸ ਦੇ ਵਿੱਚ ਸੀ। ਇਹ ਸੋਚਣ ਲੱਗ ਜਾਂਦੇ ਆ ਵੀ ਲਾਸ਼ ਦਾ ਕਰੀਏ ਤਾਂ ਕਰੀਏ ਕੀ, ਡਿੱਗੀ ਦੇ ਵਿੱਚੋਂ ਜਿਹੜੀ ਲਾਸ਼ ਕੱਢ ਕੇ ਉਹਦਾ ਕੀ ਕੀਤਾ ਜਾਵੇ। ਫਿਰ ਇਹ ਪਲਾਨ ਬਣਾਉਂਦੇ ਨੇ ਕਿ ਇਹਨੂੰ ਅੱਗ ਲਾ ਕੇ ਸਾੜ ਦਿੰਦੇ ਆ ਵੀ ਸਾਰੇ ਸਬੂਤ ਆ ਜਿਹੜੇ ਖਤਮ ਹੋ ਜਾਣਗੇ। ਹੁਣ ਇਹਨਾਂ ਦੇ ਕੋਲ ਲੱਕੜਾਂ ਤਾਂ ਇੰਨੀਆਂ ਨਹੀਂ ਸੀਗੀਆਂ, ਇਹ ਪਰਾਲੀ ਦੇ ਵਿੱਚ ਹੀ ਉਹਨੂੰ ਪਾ ਕੇ ਜਸਪਿੰਦਰ ਕੌਰ ਦੀ ਲਾਸ਼ ਨੂੰ ਉਹਨੂੰ ਅੱਗ ਲਾ ਦਿੰਦੇ ਨੇ। ਉਹ ਲਾਸ਼ ਆ ਜਿਹੜੀ ਪੂਰੀ ਤਰ੍ਹਾਂ ਨਹੀਂ ਸੀ ਸੜ ਰਹੀ। ਜਦੋਂ ਦੇਖਦੇ ਨੇ ਕਿ ਬਾਡੀ ਹਲੇ ਵੀ ਸੜ ਨਹੀਂ ਰਹੀ ਤਾਂ ਫਿਰ ਅੱਗ ਤਾਂ ਸਾਰੀ ਬੁਝ ਗਈ, ਪਰ ਬਾਡੀ ਤਾਂ ਹਲੇ ਸੜੀ ਨਹੀਂ ਪੂਰੀ। ਫਿਰ ਇਹ ਸੋਚਦੇ ਨੇ ਕਿ ਹੋਰ ਕੀ ਕੀਤਾ ਜਾਵੇ ਵੀ ਇਹ ਲਾਸ਼ ਦਾ ਹੁਣ ਆਪਾਂ ਕਰੀਏ ਕੀ। ਫਿਰ ਇੱਕ ਪਲਾਨ ਹੋਰ ਬਣਾਉਂਦੇ ਨੇ ਕਿ ਆਪਾਂ ਜਿਹੜਾ ਗੱਡਾ ਪੁੱਟਦੇ ਹਾਂ, ਟੋਆ ਪੁੱਟਦੇ ਹਾਂ ਡੂੰਘਾ, ਉਹਦੇ ਵਿੱਚ ਇਸ ਲਾਸ਼ ਨੂੰ ਦੱਬ ਦਿੰਦੇ ਹਾਂ। ਇਹ JCB machine ਮੰਗਾਉਂਦੇ ਨੇ ਸਪੈਸ਼ਲ। ਉਹਨੂੰ ਇਹ ਕਹਿੰਦੇ ਨੇ ਕਿ ਸਾਡਾ ਇੱਕ ਘੋੜਾ ਮਰ ਗਿਆ, ਅਸੀਂ ਉਹ ਦੱਬਣਾ ਵਾ, ਵੀ ਸਾਡੇ ਫਾਰਮ ਹਾਊਸ ਦੀ ਬੈਕ ਸਾਈਡ ਦੇ ਉੱਤੇ ਤੂੰ ਇੱਕ ਡੂੰਘਾ ਜਿਹੜਾ ਟੋਆ ਪੁੱਟਣਾ ਵਾ। JCB ਵਾਲਾ ਇਹਨਾਂ ਦੇ ਫਾਰਮ ਹਾਊਸ ਦੇ ਪਿੱਛੇ ਟੋਆ ਪੁੱਟ ਦਿੰਦਾ ਤੇ ਬਾਅਦ ਦੇ ਵਿੱਚ ਟੋਆ ਪੁੱਟਣ ਤੋਂ ਬਾਅਦ ਇਹ ਆਪ ਹੀ ਉਸ ਲਾਸ਼ ਨੂੰ ਉਸ ਟੋਏ ਦੇ ਵਿੱਚ, ਉਸ ਗੱਡੇ ਦੇ ਵਿੱਚ ਦਫਨਾ ਦਿੰਦੇ ਆ। ਹੁਣ ਇਹਨਾਂ ਨੂੰ ਕਿਤੇ ਨਾ ਕਿਤੇ ਸੁੱਖ ਦਾ ਸਾਹ ਆਇਆ ਤੇ ਇਹ ਆਪਣੇ ਫਾਰਮ ਹਾਊਸ ਦੇ ਵਿੱਚ ਆ ਕੇ ਫਿਰ ਪਾਰਟੀ ਕਰਦੇ ਨੇ, ਸ਼ਰਾਬ ਪੀਂਦੇ ਨੇ, ਮੀਟ ਖਾਂਦੇ ਨੇ ਤੇ ਇੱਕ ਤਰ੍ਹਾਂ ਦੇ ਨਾਲ ਉਹਦੇ ਮਰਨ ਦਾ ਜਿਹੜਾ ਜਸ਼ਨ ਮਨਾਉਂਦੇ ਨੇ। ਸਾਰਾ ਖਾਣ ਪੀਣ ਤੋਂ ਬਾਅਦ ਜੀ ਇਹ ਸਾਰੇ ਜਣੇ ਆਪੋ ਆਪਣੇ ਘਰ ਚਲੇ ਜਾਂਦੇ ਨੇ।
ਹੁਣ ਉਧਰ ਜਸਪਿੰਦਰ ਕੌਰ ਦੇ ਜਿਹੜੇ ਘਰ ਵਾਲੇ ਉਹ ਪਰੇਸ਼ਾਨ ਸੀ ਕਿ ਆਖਰ ਕੁੜੀ ਗਈ ਤਾਂ ਗਈ ਕਿੱਥੇ। ਉਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਵੀ ਘਰ ਦੇ ਵਿੱਚੋਂ ਸੋਨਾ ਗਾਇਬ ਹੋਇਆ ਵਾ ਤੇ 20,000 ਨਕਦੀ ਜਿਹੜੀ ਗਾਇਬ ਹੋਈ ਆ। ਉਹਨਾਂ ਨੂੰ ਇਹ ਸ਼ੱਕ ਹੋਇਆ ਕਿ ਇਹ ਕੁੜੀ ਆ ਜਿਹੜੀ ਇਹ ਘਰੋਂ ਭੱਜ ਗਈ ਆ ਵਿਆਹ ਕਰਾਉਣ ਦੇ ਇਰਾਦੇ ਦੇ ਨਾਲ। ਪਰ ਉਹ ਪੁਲਿਸ ਥਾਣੇ ਜਾਂਦੇ ਨੇ, ਉਹਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ, ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ ਤੇ ਸਿੱਧਾ ਜਿਹੜੀ ਪੁੱਛਤਾਛ ਹੁੰਦੀ ਆ ਉਹਦੇ ਪਰਿਵਾਰ ਨੂੰ ਨਾਮ ਆਉਂਦਾ ਪਰਮਪ੍ਰੀਤ ਦਾ ਕਿ ਇਹਦੇ ਉਹਦੇ ਨਾਲ ਸੰਬੰਧ ਸੀ, ਇਹ ਉਹਦੇ ਨਾਲ ਹੀ ਭੱਜੀ ਆ। ਕਾਲ ਡਿਟੇਲਸ ਵੀ ਪੁਲਿਸ ਦੇ ਵੱਲੋਂ ਕਢਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਜੇ ਕਿਸੇ ਨੇ ਜਸਪਿੰਦਰ ਨੇ ਜੇ ਕਿਸੇ ਨਾਲ ਗੱਲ ਕੀਤੀ ਸੀ ਤਾਂ ਉਹ ਪਰਮਪ੍ਰੀਤ ਦੇ ਨਾਲ ਕੀਤੀ ਸੀ। ਪਰ ਜਦੋਂ ਪੁਲਿਸ ਪਰਮਪ੍ਰੀਤ ਦੇ ਘਰ ਪਹੁੰਚਦੀ ਆ, ਪਰਮਪ੍ਰੀਤ ਤਾਂ ਆਪਣੇ ਘਰੇ ਹੀ ਸੀਗਾ। ਫਿਰ ਹੁਣ ਸਵਾਲ ਖੜ੍ਹਾ ਹੁੰਦਾ ਸੀ ਵੀ ਜੇ ਪਰਮਪ੍ਰੀਤ ਆਪਣੇ ਘਰ ਆ ਤਾਂ ਜਸਪਿੰਦਰ ਕਿੱਥੇ ਗਈ? ਪੁਲਿਸ ਇਹਨੂੰ ਪਰਮਪ੍ਰੀਤ ਨੂੰ ਚੁੱਕਦੀ ਆ, ਥਾਣੇ ਲੈ ਕੇ ਜਾਂਦੀ ਆ। ਇਹਦੇ ਨਾਲ ਬਿਲਕੁਲ ਵੀ ਪਿਆਰ ਨਾਲ ਪੇਸ਼ ਨਹੀਂ ਆਉਂਦੀ। ਪਹਿਲਾਂ ਹੀ ਉਹ ਸਖਤੀ ਦੇ ਨਾਲ ਇਹ ਤੋਂ ਪੁੱਛਤਾਛ ਕਰਦੀ ਆ, ਇੰਨੀ ਕੁ ਸਖਤੀ ਵਰਤੀ ਜਾਂਦੀ ਆ, ਬਹੁਤ ਜਲਦੀ ਜ਼ੁਬਾਨ ਖੋਲ੍ਹ ਦਿੰਦਾ ਪਰਮਪ੍ਰੀਤ, ਸਾਰੀ ਗੱਲ ਦੱਸ ਦਿੰਦਾ ਕਿ ਇੱਦਾਂ ਇੱਦਾਂ ਕਰਕੇ ਮੈਂ ਦੋਸਤਾਂ ਦੇ ਨਾਲ ਰਲ ਕੇ ਉਹਨੂੰ ਮਾਰ ਦਿੱਤਾ ਵਾ। ਕਿੱਦਾਂ ਮਾਰਿਆ, ਕਿੱਦਾਂ ਕਿੱਦਾਂ ਉਹਨੂੰ ਮੈਂ ਨਹਿਰ 'ਚ ਸੁੱਟਿਆ, ਫਿਰ ਕਿਵੇਂ ਉਹਨੂੰ ਅੱਗ 'ਚ ਸਾੜਿਆ, ਕਿਵੇਂ ਉਹਨੂੰ ਦਫਨਾਇਆ, ਸਾਰਾ ਕੁਝ ਪੁਲਿਸ ਦੇ ਸਾਹਮਣੇ ਉਹ ਦੱਸ ਦਿੰਦਾ ਵਾ। ਪੁਲਿਸ ਇਹਦਾ ਕਾਰਨ ਪੁੱਛਦੀ ਆ ਕਿ ਤੂੰ ਉਸ ਮਾਸੂਮ ਕੁੜੀ ਨੂੰ ਮਾਰਿਆ ਕਿਉਂ ਜੇ ਉਹਨੂੰ ਪਿਆਰ ਕਰਦਾ ਸੀ? ਤਾਂ ਉਹ ਜਵਾਬ ਦਿੰਦਾ ਪਰਮਪ੍ਰੀਤ ਕਿ ਸਾਡੇ ਸਰੀਰਕ ਸੰਬੰਧ ਬਣ ਗਏ ਸੀ ਤੇ ਉਹ ਮੈਨੂੰ ਵਿਆਹ ਦੇ ਲਈ ਜ਼ੋਰ ਪਾ ਰਹੀ ਸੀ, ਨਾ ਤਾਂ ਇਹਦੇ ਘਰ ਦੇ ਮੰਨ ਰਹੇ ਸੀ ਨਾ ਮੇਰੇ ਘਰ ਦੇ ਮੰਨ ਰਹੇ ਸੀ, ਉਹ ਮੇਰੇ ਖਹਿੜੇ ਪੈ ਗਈ ਸੀ, ਮੇਰਾ ਪਿੱਛਾ ਨਹੀਂ ਸੀ ਛੱਡ ਰਹੀ, ਮੈਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਉਹ ਮੇਰੇ ਗਲ ਪੈ ਗਈ ਸੀ, ਉਹਦੀ ਇਹ ਵਰਡਿੰਗ ਸੀ। ਇਸ ਕਰਕੇ ਉਹਨੂੰ ਮਾਰਨਾ ਪਿਆ, ਆਪਣੇ ਗਲੋਂ ਲਾਹੁਣ ਦੇ ਲਈ ਮੈਂ ਉਹਦਾ ਕਤਲ ਕੀਤਾ। ਤੇ ਬਾਅਦ ਦੇ ਵਿੱਚ ਜੀ ਜਿਹੜੇ ਬਾਕੀ ਹੋਰ ਤਿੰਨ ਸਾਥੀ ਸੀਗੇ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ। ਪਰਿਵਾਰ ਦੇ ਕੋਲੋਂ ਇੱਕ ਉਹਨਾਂ ਦਾ ਜੀਅ ਚਲਾ ਗਿਆ, ਇੱਕ ਉਹਨਾਂ ਦੀ ਧੀ ਚਲੀ ਗਈ ਸੀ। ਇਹਨਾਂ ਨੂੰ ਤਾਂ ਸਜ਼ਾ ਜਿਹੜੀ ਉਹ ਬਣਦੀ ਮਿਲੀ ਗਈ, ਜਿਹੜੀ ਉਮਰ ਕੈਦ ਦੀ ਸਜ਼ਾ ਜੋ ਸੁਣਿਆ ਕਿ ਬਾਅਦ 'ਚ ਇਹਨਾਂ ਚਾਰ ਜਣਿਆਂ ਨੂੰ ਮਿਲੀ। ਤੇ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਇਸ ਕਹਾਣੀ ਤੋਂ, ਖਾਸ ਤੌਰ ਤੇ ਜਿਹੜੀਆਂ ਕੁੜੀਆਂ ਨੇ, ਕਿ ਕਿਸੇ ਤੇ ਵੀ ਇੱਦਾਂ ਇਤਬਾਰ ਕਰਕੇ ਉਹਨਾਂ ਨੂੰ ਧੋਖਾ ਨਾ ਦਿਆ ਕਰੋ ਜਿਨ੍ਹਾਂ ਨੇ ਤੁਹਾਨੂੰ ਇੰਨਾ ਵੱਡਾ ਕੀਤਾ ਵਾ, ਜਿਨ੍ਹਾਂ ਨੇ ਤੁਹਾਨੂੰ ਪਾਲਿਆ ਵਾ। ਉਹ ਕਦੇ ਗਲਤ ਨਹੀਂ ਹੁੰਦੇ, ਤੁਹਾਡਾ ਉਹ ਹਮੇਸ਼ਾ ਭਲਾ ਹੀ ਸੋਚਦੇ ਆ। ਜੇ ਕਿਤੇ ਉਹ ਤੁਹਾਡਾ ਵਿਆਹ ਤੁਹਾਡੀ ਮਰਜ਼ੀ ਦੇ ਖਿਲਾਫ ਕਰਨਾ ਚਾਹੁੰਦੇ ਆ ਤੇ ਉਹਨਾਂ ਨੇ ਉਮਰ ਹੰਢਾਈ ਆ, ਕੋਈ ਤੁਹਾਡਾ ਫਾਇਦਾ ਸੋਚ ਕੇ ਹੀ ਕਰਦੇ ਆ, ਤੁਹਾਡਾ ਬੁਰਾ ਉਹ ਕਦੇ ਨਹੀਂ ਚਾਹੁੰਦੇ। ਕਦੇ ਵੀ ਉਹਨਾਂ ਨੂੰ ਧੋਖਾ ਨਾ ਦਿਓ। ਇਹੋ ਜਿਹੇ ਇਨਸਾਨ ਜਿਹੜੇ ਪਹਿਲਾਂ ਬਹੁਤ ਚੰਗੇ ਬਣਦੇ ਆ, ਬਾਅਦ 'ਚ ਉਹਨਾਂ ਦੇ ਹੋਰ ਰੂਪ ਜਿਹੜੇ ਸਾਹਮਣੇ ਆ ਜਾਂਦੇ ਆ। ਕੁੜੀਆਂ ਇਸ ਗੱਲ ਦਾ ਖਿਆਲ ਰੱਖਣ, ਬਹੁਤ ਕੁਝ ਸਿੱਖਣ ਦੀ ਲੋੜ ਆ, ਸਿਆਣੇ ਬਣ ਕੇ ਰਹਿਣ ਦੀ ਲੋੜ ਆ ਜੀ ਇੱਥੇ। ਤੇ ਕਦੇ ਵੀ ਆਪਾਂ ਕਿਸੇ ਬੰਦੇ 'ਤੇ ਇਤਬਾਰ ਕਰਦੇ ਹਾਂ ਤੇ ਇੰਨਾ ਅੰਨ੍ਹਾ ਇਤਬਾਰ ਨਾ ਕਰੋ ਕਿ ਤੁਹਾਨੂੰ ਆਪਣੀ ਜਾਨ ਹੀ ਗਵਾਉਣੀ ਪੈ ਜੇ। ਸੋ ਜ਼ਰੂਰ ਇਸ ਗੱਲ 'ਤੇ ਗੌਰ ਕਰਿਓ ਜੀ ਤੇ ਜ਼ਰੂਰ ਦੱਸਿਓ ਕਿਵੇਂ ਲੱਗੀ ਇਹ ਕ੍ਰਾਈਮ ਸਟੋਰੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਜਿਹੜਾ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲੂੰਗਾ।